ਸਤਿ ਸ਼੍ਰੀ ਅਕਾਲ ਦੋਸਤੋ, ਬੜੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ ਬਰਨਾਲੇ ਜਿਹੜੀ ਹੰਡਿਆਇਆ ਆਊਟਲੈਟ ਤੇ ਲੇਕ ਬਣੀ ਹੈ ਹਨਾ। ਤੇ ਦੇਖੋ ਰਾਤ ਦਾ ਵਿਊ, ਬਹੁਤ ਸੋਹਣਾ ਵਿਊ ਹੈ। ਤੇ ਰੇਟ ਹਲੇ ਕਿਸੇ ਨੇ ਦੱਸੇ ਨਹੀਂ, ਤੇ ਰੇਟ ਆਪਾਂ ਤੁਹਾਨੂੰ ਦੱਸਦੇ ਹਾਂ। ਤੇ ਆਪਾਂ ਪੁੱਛ ਕੇ ਆਏ ਆ ਸਾਰੇ ਰੇਟ। ਤੇ ਇਹਦੇ 'ਚ ਹੈਗੇ ਨੇਗੀਆਂ 6-7 ਤਰ੍ਹਾਂ ਦੀ ਬੋਟਸ ਨੇ, ਜਿਵੇਂ ਆਹ ਬੋਟ ਚੱਲ ਰਹੀ ਹੈ ਨਾ, ਦੇਖੋ ਕਿੰਨੀ ਪਿਆਰੀ ਹੈ। ਹੈਗੀਆਂ ਸਾਰੀਆਂ ਨਵੇਂ ਤਰੀਕੇ ਦੀਆਂ ਨੇ, ਮੈਨੂੰ ਲੱਗਦਾ ਪੰਜਾਬ 'ਚ ਕਿਤੇ ਨਹੀਂ ਹੋਣੀਆਂ, ਚੰਡੀਗੜ੍ਹ ਵੀ ਨਹੀਂ ਹੋਣੀਆਂ ਹਨਾ। ਤੇ ਦੇਖੋ ਰਾਤ ਦਾ ਵਿਊ ਦੇਖੋ ਕਿੰਨਾ ਪਿਆਰਾ ਹੈ ਹਨਾ। ਤੇ ਆਜੋ ਹੁਣ ਤੁਹਾਨੂੰ ਲੈ ਕੇ ਚੱਲਦੇ ਆਂਗੇ। ਦੇਖੋ ਬੋਟਸ ਬਹੁਤ ਹੀ ਜ਼ਿਆਦਾ, ਜਿਹੜੀ ਲੋਕੇਸ਼ਨ ਵੀ ਵਧੀਆ ਹੈ ਤੇ ਬਹੁਤ ਖੁੱਲ੍ਹਾ ਹੈ। ਆਹ ਦੇਖੋ ਇਹ ਬੱਚਿਆਂ ਵਾਲੀ ਆ ਗਈ ਹਨਾ। ਤੇ ਜਿਹੜੀ ਇਹ ਬੱਚਿਆਂ ਵਾਲੀ ਹੈ ਇਹਦਾ 100 ਰੁਪਏ ਹੈਗਾ ਰੇਟ ਪਰ ਪਰਸਨ, ਦੱਸੂਗਾ ਸਾਰਾ, ਠੀਕ ਹੈ। 100 ਰੁਪਏ ਰੇਟ ਹੈ ਜੀ ਇਹਦਾ। ਤੇ ਆਜੋ ਅੱਗੇ ਚੱਲਦੇ ਹਾਂ। ਅੱਗੇ ਆਇਆ ਦੇਖੋ, ਤੇ ਜਿਹੜੀਆਂ ਅੱਗੇ ਨੇ ਆਪਾਂ ਇੱਦਾਂ ਘੁੰਮ ਵੀ ਨਹੀਂ ਸਕਦੇ, ਐਂਟਰੀ ਫੀਸ ਲੈਂਦੇ ਨੇ। ਤੇ ਇਹ ਆ ਗਈ, ਇਹਦਾ 200 ਰੁਪਏ ਰੇਟ ਹੈ ਜੀ ਇਹ ਕਿਸ਼ਤੀ ਦਾ। ਐਕਚੁਅਲੀ ਪਤਾ ਕੀ ਹੈ, ਇਹ ਜਿਹੜੀ ਹੈ ਇਹਦਾ ਵੀ 200 ਹੈ ਤੇ ਇਹਦਾ 100 ਰੁਪਏ ਹੈ। ਚੱਕਰ ਪਤਾ ਕੀ ਹੈ, ਹਲੇ ਠੰਡ ਬਹੁਤ ਹੈ, ਠੰਡ ਲੱਗਦੀ ਹੈ ਹਲੇ ਤਾਂ ਪਾਣੀ ਕਰਕੇ ਹਨਾ, ਇੱਕ ਖੁੱਲ੍ਹੇ 'ਚ ਹੈ, ਠੰਡ ਬਹੁਤ ਲੱਗਦੀ ਹੈ। ਤੇ ਆਹ ਦੇਖੋ ਇਹਦਾ 200 ਰੁਪਏ ਰੇਟ। ਤੇ ਲਾਈਫ ਜੈਕਟ ਪਾਉਂਦੀਆਂ ਨੇ ਤੇ 6 ਤੋਂ 7 ਫੁੱਟ ਡੂੰਘੀ ਇਹ ਲੇਕ ਹੈਗੀ। ਦੇਖੋ 200 ਰੁਪਏ ਰੇਟ ਹੈ ਇਹਦਾ। ਅੱਡ ਅੱਡ ਨੇ ਯਾਰ, ਜੇ ਤੁਸੀਂ ਪਾਰਟੀ ਕਰਨੀ ਹੈ ਜਾਂ ਗੇੜੇ ਦੇ ਹਿਸਾਬ ਨਾਲ ਹਨਾ, ਉਹਦੇ ਨਾਲ ਰੇਟ ਵੱਧਦੇ ਨੇਗੇ। ਤੇ ਆਹ ਜਿਹੜੀ ਹੈਗੀ ਇਹਦਾ ਵੀ ਇਹਦਾ ਹੈਗਾ 100 ਰੁਪਏ, ਇਹਦਾ 100 ਰੁਪਏ ਹੈਗਾ। ਸਾਰੇ ਪੁੱਛੇ ਨੇ, ਸਾਰਿਆਂ ਦੇ ਯਾਦ ਕਰਨਾ ਹਨਾ। ਤੇ ਸਾਰੇ ਜਿਹੜੇ ਰੇਟ ਨੇ, ਕਿਉਂਕਿ ਬਹੁਤ ਜਣਿਆਂ ਦੇ ਮਨ 'ਚ ਹੈ, ਵੀਡੀਓ ਤਾਂ ਬਹੁਤ ਦੇਖ ਲਈ ਸਾਰਿਆਂ ਨੇ ਵੀ ਭਈ ਇਹਦਾ ਕੀ ਰੇਟ ਹੋਊਗਾ ਨਾ, ਇਹਦਾ ਕੀ ਰੇਟ ਹੋਊਗਾ। ਆਪਾਂ ਸੋਚਦੇ ਹੀ ਆ ਹਨਾ, ਫੈਮਿਲੀ ਨਾਲ ਜਾਣਾ ਜਾਂ ਉੱਦਾਂ ਹਨਾ, ਛੁੱਟੀਆਂ ਵੀ ਨੇ। ਤੇ ਰੇਟ ਤੁਹਾਨੂੰ ਸਾਰੇ ਦੱਸਤੇ। ਤੇ ਲਾਸਟ ਦੇ ਵਿੱਚ ਆਓ ਜਰੂਰ, ਬਹੁਤ ਹੀ ਵਧੀਆ ਤੇ ਬਾਹਲੀ ਡੂੰਘੀ ਨਹੀਂ ਹੈਗੀ, 6 ਕੁ ਫੁੱਟ ਡੂੰਘੀ ਹੈ ਇਹ। ਜਿਹੜੀ ਇਹ ਹੈ, ਇਹ ਸਭ ਤੋਂ ਮਹਿੰਗੀ ਹੈ, ਇਹਦਾ 400 ਰੁਪਏ ਰੇਟ ਹੈਗਾ। ਇਹ ਸਭ ਤੋਂ ਮਹਿੰਗੀ ਹੈਗੀ ਬਾਈਕ ਬੋਟ, ਠੀਕ ਹੈ ਜੀ। ਤੇ ਵੀਡੀਓ ਸ਼ੇਅਰ ਕਰ ਦਿਓ, ਇਹਨਾਂ ਬਹੁਤ ਸਹਾਇਤਾ ਮਿਲੂ, ਕਿਸੇ ਦਾ ਬਜਟ ਕਿਵੇਂ ਹੁੰਦਾ, ਕਿਸੇ ਦਾ ਕਿਵੇਂ, ਅਗਲਾ ਉਸ ਹਿਸਾਬ ਨਾਲ ਆਉਂਦਾ ਹੈਗਾ, ਠੀਕ ਹੈ ਜੀ। ਤੇ ਆਪਣੇ ਚੈਨਲ ਨੂੰ ਫੋਲੋ ਕਰ ਲਓ ਜੀ, ਧੰਨਵਾਦ।